ਤੇ ਇਸ ਤਰੀਕੇ ਨਾਲ ਦੇਖੋ ਜੀ, ਇਹ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਆਵਾਜ਼ ਤੁਸੀਂ ਸੁਣ ਸਕਦੇ ਹੋ, ਬਹੁਤ ਟੇਸਟੀ ਲੱਗਦੇ ਇਹ। ਇਸ ਤਰੀਕੇ ਨਾਲ ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਣੀ ਆ। ਵਿੱਚੋਂ ਬਹੁਤ ਨਰਮ ਮਸਾਲੇਦਾਰ ਤੇ ਉੱਪਰੋਂ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਤੇ ਇਸ ਤਰੀਕੇ ਨਾਲ ਟੋਮੈਟੋ ਕੈਚਅਪ ਦੇ ਨਾਲ ਇਹ ਬਹੁਤ ਟੇਸਟੀ ਲੱਗਣਗੇ ਜਾਂ ਫਿਰ ਹਰੀ ਚਟਨੀ ਦੇ ਨਾਲ ਤੁਸੀਂ ਸਰਵ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਲੂਆਂ ਦਾ ਬਹੁਤ ਹੀ ਕ੍ਰਿਸਪੀ ਜਿਹਾ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੋਊਗਾ। ਬਿਨਾਂ ਬੇਸਣ ਤੋਂ, ਬਿਨਾਂ ਆਟੇ ਤੋਂ, ਬਿਨਾਂ ਸੂਜੀ ਤੋਂ ਆਪਾਂ ਤਿਆਰ ਕਰਾਂਗੇ ਤੇ ਝਟਪਟ ਬਣ ਕੇ ਇਹ ਬਹੁਤ ਚਟਪਟਾ ਜਿਹਾ ਬਣ ਕੇ ਤਿਆਰ ਹੋ ਜਾਊਗਾ। ਚਲੋ ਫਿਰ ਇਹਨੂੰ ਬਣਾਉਣਾ ਸਿੱਖ ਲੈਂਦੇ ਆ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਤੁਸੀਂ ਇਸ ਰੈਸਪੀ ਨੂੰ ਸਿੱਖਣ ਦੇ ਲਈ ਇਸ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਵੀਡੀਓ, ਇਹ ਰੈਸਪੀ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਇਹ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ। ਤੇ ਇੱਥੇ ਜੀ ਸਭ ਤੋਂ ਪਹਿਲਾਂ ਆਪਣੇ ਕੋਲੇ ਹੈਗੇ ਆਲੂ, ਤੇ ਆਲੂ ਨਾ ਆਪਾਂ ਇੰਨੇ ਕੁ ਸਾਈਜ਼ ਦੇ ਜਿਹੜੇ ਉਬਾਲ ਕੇ ਰੱਖੇ ਆ। ਤੇ ਆਲੂ ਨਾ ਗਰਮ ਹੋਣੇ ਚਾਹੀਦੇ ਜਦੋਂ ਆਪਾਂ ਇਹ ਰੈਸਪੀ ਬਣਾਉਣੀ ਸਟਾਰਟ ਕਰਾਂਗੇ ਨਾ, ਤਾਂ ਉਸ ਤੋਂ ਪਹਿਲਾਂ ਹੀ ਥੋੜਾ ਟਾਈਮ ਪਹਿਲਾਂ ਆਪਾਂ ਇਹਨਾਂ ਨੂੰ ਉਬਾਲ ਕੇ ਰੱਖਾਂਗੇ, ਬਾਹਲਾ ਟਾਈਮ ਪਹਿਲਾਂ ਉਬਾਲ ਕੇ ਨਹੀਂ ਰੱਖਣੇ। ਹੁਣ ਤੁਸੀਂ ਚਾਹੋ ਤਾਂ ਇਹਨਾਂ ਨੂੰ ਛਿੱਲ ਵੀ ਸਕਦੇ ਹੋ। ਥੋੜੇ ਜਿਹੇ ਗਰਮ, ਆਪਾਂ ਇਹਦਾ ਪਾਣੀ ਜਿਹੜਾ ਅਲੱਗ ਕਰ ਦਿੰਨੇ ਆ। ਵੈਸੇ ਇਹਨਾਂ ਦੇ ਛਿਲਕੇ ਜਿਹੜੇ ਬਹੁਤ ਪਤਲੇ ਹੁੰਦੇ ਆ, ਇਸ ਕਰਕੇ ਤੁਸੀਂ ਬਿਨਾਂ ਛਿੱਲੇ ਵੀ ਵਰਤ ਸਕਦੇ ਹੋ। ਤੇ ਆਲੂਆਂ ਨੂੰ ਇਸ ਤਰੀਕੇ ਨਾਲ ਨਾ ਹਲਕੇ ਹਲਕੇ ਆਪਾਂ ਛਿਲਕੇ ਵੀ ਉਤਾਰ ਦਿਆਂਗੇ। ਤੇ ਇਸ ਤਰੀਕੇ ਨਾਲ ਆਲੂ ਨੂੰ ਆਪਾਂ ਛਿੱਲ ਲਿਆ ਜੀ। ਤੇ ਇਸ ਤਰੀਕੇ ਨਾਲ ਜੀ ਹਥੇਲੀ ਦੀ ਮਦਦ ਨਾਲ ਆਪਾਂ ਆਲੂ ਨੂੰ ਜਿਹੜਾ ਪ੍ਰੈਸ ਕਰ ਦਿਆਂਗੇ। ਬਿਲਕੁਲ ਇਸ ਤਰੀਕੇ ਨਾਲ ਇਹਦੀ ਟਿੱਕੀ ਬਣ ਜੂਗੀ। ਤੇ ਇਹ ਨਾ ਗਰਮਾ ਗਰਮ ਹੀ ਇਸ ਤਰੀਕੇ ਨਾਲ ਬਣੂਗਾ। ਜੇ ਠੰਡੇ ਕਰਕੇ ਆਲੂਆਂ ਨੂੰ ਆਪਾਂ ਪ੍ਰੈਸ ਕਰਕੇ ਇਸ ਤਰੀਕੇ ਨਾਲ ਬਣਾਵਾਂਗੇ, ਫਿਰ ਇਹ ਬਿਖਰ ਜਾਣਗੇ। ਤੇ ਇਸ ਤਰੀਕੇ ਨਾਲ ਬਣਾ ਬਣਾ ਕੇ ਆਪਾਂ ਇੱਕ ਪਲੇਟ 'ਚ ਜਿਹੜਾ ਇਹਨਾਂ ਨੂੰ ਰੱਖੀ ਚੱਲਾਂਗੇ। ਤੇ ਹੁਣ ਜੀ ਸਾਰੇ ਆਲੂ ਇਸ ਤਰੀਕੇ ਨਾਲ ਆਪਾਂ ਤਿਆਰ ਕਰਕੇ ਰੱਖ ਲਏ ਆ। ਹੁਣ ਨਾ ਆਪਾਂ ਇਹਨਾਂ ਨੂੰ ਠੰਡਾ ਹੋਣ ਦੇ ਲਈ 10 ਤੋਂ 15 ਮਿੰਟ ਰੱਖ ਦਿਆਂਗੇ ਵੀ ਇਹ ਸੈੱਟ ਹੋ ਜਾਣ। ਸਭ ਤੋਂ ਪਹਿਲਾਂ ਜੀ ਆਪਣੇ ਕੋਲੇ ਹੈਗੀਆਂ ਕਸ਼ਮੀਰੀ ਲਾਲ ਮਿਰਚਾਂ, ਇਹ ਅੱਧਾ ਚਮਚਾ ਹੈ। ਇਹ ਆਪਾਂ ਇੱਕ ਬਰਤਨ ਦੇ ਵਿੱਚ ਸਾਰੇ ਮਸਾਲੇ ਐਡ ਕਰ ਲਾਂਗੇ। ਇਹ ਹੈਗਾ ਆਪਣੇ ਕੋਲੇ ਸੇਂਧਾ ਨਮਕ, ਤੁਸੀਂ ਕਾਲਾ ਨਮਕ ਜਾਂ ਚਿੱਟਾ ਨਮਕ ਵੀ ਐਡ ਕਰ ਸਕਦੇ ਹੋ। ਅੱਧੇ ਚਮਚ ਤੋਂ ਘੱਟ ਥੋੜ੍ਹੀਆਂ ਜਿਹੀਆਂ ਆਪਣੇ ਕੋਲੇ ਹੈਗੀਆਂ ਜੀ ਕਾਲੀਆਂ ਮਿਰਚਾਂ, ਇਹ ਪੀਸੀਆਂ ਹੋਈਆਂ ਨੇ, ਤੁਸੀਂ ਘਰੇ ਵੀ ਪੀਸ ਸਕਦੇ ਹੋ ਜਾਂ ਫਿਰ ਇਸ ਤਰੀਕੇ ਦਾ ਪਾਊਡਰ ਵੀ ਮਿਲ ਜਾਂਦਾ। ਤੇ ਹੁਣ ਜੀ ਧਨੀਏ ਦੀ ਹਰੀ ਚਟਨੀ ਐਡ ਕਰਾਂਗੇ ਆਪਾਂ ਇੱਕ ਚਮਚ ਭਰ ਕੇ। ਇੱਕ ਚਮਚ ਆਪਾਂ ਟੋਮੈਟੋ ਕੈਚਅਪ ਦਾ ਐਡ ਕਰ ਦਿਆਂਗੇ। ਇਹਦੇ ਵਿੱਚ ਆਪਾਂ ਇੱਕ ਚਮਚ ਪਾਣੀ ਦਾ ਐਡ ਕਰ ਦਿਆਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹਦੇ ਨਾਲ ਨਾ ਆਪਣੀ ਇਹ ਰੈਸਪੀ ਹੈ ਜਿਹੜੀ ਬਹੁਤ ਹੀ ਚਟਪਟੀ ਜਿਹੀ ਬਣ ਕੇ ਤਿਆਰ ਹੋਊਗੀ। ਚੰਗੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ।
ਲਓ ਜੀ, ਇਸ ਤਰੀਕੇ ਨਾਲ ਇਹ ਬਿਲਕੁਲ ਬਣ ਕੇ ਹੋ ਗਿਆ ਤਿਆਰ, ਦੇਖੋ। ਤੇ ਹੁਣ ਜੀ ਇਹਦੇ ਵਿੱਚ 2 ਚਮਚ ਆਪਾਂ ਕੋਰਨ ਸਟਾਰਚ ਦੇ ਐਡ ਕਰਾਂਗੇ। ਤੁਸੀਂ ਅਰਾਰੋਟ ਐਡ ਕਰ ਸਕਦੇ ਹੋ, ਚੌਲਾਂ ਦਾ ਆਟਾ ਐਡ ਕਰ ਸਕਦੇ ਹੋ। ਇਹ ਜਿਹੜੇ ਆਪਾਂ ਨਾਰਮਲ ਖਾਣਾ ਖਾਣ ਲਈ ਚਮਚ ਘਰੇ ਵਰਤਦੇ ਹਾਂ ਨਾ, ਇਹੀ ਚਮਚ ਆਪਾਂ ਵਰਤ ਰਹੇ ਹਾਂ। 1 ਚਮਚ ਮੈਦੇ ਦਾ ਐਡ ਕਰਾਂਗੇ। ਤੇ ਹੁਣ ਜੀ ਬਿਲਕੁਲ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਆਪਾਂ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਸ ਤਰੀਕੇ ਨਾਲ ਇਹਨੂੰ ਮਿਕਸ ਕਰ ਲਾਂਗੇ ਵੀ ਇਹਦੇ ਵਿੱਚ ਗੰਢਾਂ ਨਾ ਬਣ ਜਾਣ, ਕਿਉਂਕਿ ਜੇ ਜ਼ਿਆਦਾ ਪਾਣੀ ਆਪਾਂ ਇਹ 'ਚ ਐਡ ਕਰ ਦਿਆਂਗੇ ਫਿਰ ਗੰਢਾਂ ਬਣ ਜਾਣਗੀਆਂ। ਪਹਿਲਾਂ ਨਾ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ, ਇਹਦੀਆਂ ਗੰਢਾਂ ਜਿਹੜੀਆਂ ਖਤਮ ਕਰ ਦਿਆਂਗੇ। ਉਸ ਤੋਂ ਬਾਅਦ ਆਪਾਂ ਪਾਣੀ ਐਡ ਕਰਾਂਗੇ ਜਿੰਨੇ ਕੁ ਦੀ ਆਪਾਂ ਨੂੰ ਜ਼ਰੂਰਤ ਹੋਈ। ਤੇ ਇਸ ਤਰੀਕੇ ਨਾਲ ਜੀ ਇਹ ਘੋਲ ਨੂੰ ਆਪਾਂ ਤਿਆਰ ਕਰ ਲਿਆ। ਦੇਖੋ, ਹਜੇ ਇਹ ਗਾੜ੍ਹਾ ਗਿਆ, ਇਹ 'ਚ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਦਿਆਂਗੇ ਤੇ ਇਹਨੂੰ ਇਸ ਤਰੀਕੇ ਦਾ ਬਣਾ ਕੇ ਤਿਆਰ ਕਰ ਲਾਂਗੇ। ਜ਼ਿਆਦਾ ਆਪਾਂ ਪਤਲਾ ਨਹੀਂ ਰੱਖਣਾ ਇਹਨੂੰ, ਨਾ ਜ਼ਿਆਦਾ ਗਾੜ੍ਹਾ। ਬਸ ਇਹਦੀ ਚਮਚ ਤੇ ਇਸ ਤਰੀਕੇ ਨਾਲ ਨਾ ਕੋਟਿੰਗ ਹੋਣੀ ਚਾਹੀਦੀ ਹੈ। ਦੇਖੋ, ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ। ਇਹ ਬਿਲਕੁਲ ਤਿਆਰ ਹੈ ਹੁਣ। ਤੇ ਇੱਧਰ ਜੀ ਆਪਣੇ ਕੋਲ ਇਹ ਘੋਲ ਵੀ ਤਿਆਰ ਹੈ ਤੇ ਹੁਣ ਆਪਣੇ ਆਲੂ ਵੀ ਤਿਆਰ ਆ ਗਏ। ਤੇ ਇੱਕ ਆਲੂ ਇਸ ਤਰੀਕੇ ਨਾਲ ਆਪਾਂ ਉਠਾਵਾਂਗੇ ਤੇ ਇਹਨੂੰ ਘੋਲ ਦੇ ਵਿੱਚ ਇਸ ਤਰੀਕੇ ਨਾਲ ਡੁਬੋ ਦਿਆਂਗੇ। ਫੋਕ ਜਾਂ ਚਮਚ ਦੀ ਮਦਦ ਨਾਲ ਨਾ ਚੰਗੇ ਤਰੀਕੇ ਨਾਲ ਇਹਦੇ ਤੇ ਕੋਟਿੰਗ ਕਰ ਦਿਆਂਗੇ ਇਸ ਘੋਲ ਦੀ। ਦੇਖੋ ਕਿੰਨੀ ਵਧੀਆ ਕੋਟਿੰਗ ਹੋ ਗਈ ਹੈ ਤੇ ਆਲੂ ਵੀ ਚੰਗੇ ਤਰੀਕੇ ਨਾਲ ਸੈੱਟ ਹੋ ਗਏ ਆ, ਬਿਲਕੁਲ ਵੀ ਬਿਖਰੇ ਨਹੀਂ। ਹੁਣ ਇਹ ਹੈਗਾ ਆਪਣੇ ਕੋਲੇ ਬ੍ਰੈਡ ਕ੍ਰਮ ਤੇ ਇਹਦੀ ਇਸ ਤਰੀਕੇ ਨਾਲ ਕੋਟਿੰਗ ਕਰ ਦਿਆਂਗੇ ਆਪਾਂ। ਬਹੁਤ ਹੀ ਆਸਾਨ ਰੈਸਪੀ ਹੈ ਇਹ, ਝਟਪਟ ਬਣ ਜੂਗੀ ਤੇ ਫਰੈਂਚ ਫਰਾਈਜ਼ ਤੋਂ ਵੀ ਜ਼ਿਆਦਾ ਟੇਸਟੀ ਬਣੂਗੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਆਲੂ ਨੂੰ ਜਿਹੜਾ ਤਿਆਰ ਕਰ ਲਾਂਗੇ। ਬਸ ਇਸ ਤਰੀਕੇ ਨਾਲ ਇਹਨਾਂ ਨੂੰ ਤਿਆਰ ਕਰ ਕਰਕੇ ਇੱਕ ਪਲੇਟ 'ਚ ਰੱਖੀ ਚੱਲਾਂਗੇ। ਤੇ ਚੁੱਲ੍ਹੇ ਤੇ ਰੱਖਾਂਗੇ ਜੀ ਆਪਾਂ ਪੈਨ। ਇਹ ਰੈਸਪੀ ਤੁਸੀਂ ਤਵੇ ਤੇ ਵੀ ਬਣਾ ਸਕਦੇ ਹੋ, ਕਿਉਂਕਿ ਬਹੁਤ ਘੱਟ ਤੇਲ ਦੇ ਨਾਲ ਇਹ ਤਿਆਰ ਹੋ ਜੂਗੀ। ਤੇ ਸਾਰੇ ਜੀ ਇਸ ਤਰੀਕੇ ਨਾਲ ਆਪਾਂ ਆਲੂ ਹੈ ਜਿਹੜੇ ਇਹ ਤਿਆਰ ਕਰਕੇ ਰੱਖ ਲਏ ਆ। ਦੇਖੋ, ਸਾਰੀਆਂ ਟਿੱਕੀਆਂ ਬਣ ਕੇ ਤਿਆਰ ਹੋ ਗਈਆਂ। ਹੁਣ ਇਹਨਾਂ ਨੂੰ ਨਾ ਆਪਾਂ 5 ਕੁ ਮਿੰਟ ਹੈ ਜਿਹੜਾ ਸੈੱਟ ਹੋਣ ਲਈ ਸਾਈਡ ਤੇ ਰੱਖ ਦਿੰਨੇ ਆ ਵੀ ਇਹ ਸੈੱਟ ਹੋ ਜੂ ਬ੍ਰੈਡ ਕ੍ਰਮ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਇਸ ਤਰੀਕੇ ਨਾਲ ਜੀ ਸਾਰੀਆਂ ਟਿੱਕੀਆਂ ਜਿਹੜੀਆਂ ਸੈੱਟ ਹੋ ਗਈਆਂ ਨੇ ਤੇ ਤੇਲ ਵੀ ਆਪਾਂ ਫੁੱਲ ਫਲੇਮ ਤੇ ਗਰਮ ਕਰ ਲਿਆ। ਹੁਣ ਆਪਾਂ ਇੱਕ ਇੱਕ ਕਰਕੇ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਇੰਨਾ ਕੁ ਗਰਮ ਤੇਲ ਹੋਣਾ ਚਾਹੀਦਾ, ਘੱਟ ਨਹੀਂ ਗਰਮ ਹੋਣਾ ਚਾਹੀਦਾ। ਤੇ ਤੁਸੀਂ ਨਾ ਬਹੁਤ ਘੱਟ ਤੇਲ ਦੇ ਵਿੱਚ ਇਹਨਾਂ ਨੂੰ ਜਿਵੇਂ ਆਪਾਂ ਤਵੇ ਤੇ ਟਿੱਕੀਆਂ ਬਣਾਉਣੀਆਂ ਹੁੰਦੀਆਂ ਉਸ ਤਰੀਕੇ ਨਾਲ ਵੀ ਬਣਾ ਸਕਦੇ ਹੋ। ਤੇ ਮੈਂ ਚਾਰ ਕੁ ਹੀ ਬਣਾਉਂਗੀ ਵੀ ਇਹਨਾਂ ਨੂੰ ਆਪਾਂ ਆਸਾਨੀ ਨਾਲ ਪਲਟ ਸਕੀਏ, ਪੈਨ ਦੇ ਵਿੱਚ ਜਗ੍ਹਾ ਹੋਵੇ ਥੋੜ੍ਹੀ ਜਿਹੀ। ਪਹਿਲਾਂ ਨਾ ਆਪਣੇ ਆਪ ਇਹਨਾਂ ਨੂੰ ਇਸ ਤਰੀਕੇ ਨਾਲ ਆਪਾਂ ਪੱਕਣ ਦੇਵਾਂਗੇ। ਥੋੜ੍ਹਾ ਜਿਹਾ ਨਾ ਤੇਲ ਇਹਦੇ ਉੱਪਰ ਇਸ ਤਰੀਕੇ ਨਾਲ ਪਾ ਦਿਆਂਗੇ ਆਪਾਂ ਵੀ ਇਹ ਉੱਪਰੋਂ ਵੀ ਵਧੀਆ ਪੱਕ ਜਾਣ। ਤੇ ਹੁਣ ਜੀ ਜਦੋਂ ਆਪਾਂ ਨੂੰ ਲੱਗਿਆ ਨਾ ਵੀ ਆਪਾਂ ਇਹਨਾਂ ਦੀ ਸਾਈਡ ਪਲਟ ਸਕਦੇ ਹਾਂ, ਥੋੜ੍ਹੀਆਂ ਜਿਹੀਆਂ ਪੱਕ ਗਈਆਂ, ਸਖਤ ਹੋ ਗਈਆਂ, ਦੇਖੋ ਇਸ ਤਰੀਕੇ ਨਾਲ, ਫਿਰ ਆਪਾਂ ਇਹਨਾਂ ਦੀ ਸਾਈਡ ਪਲਟ ਦਿਆਂਗੇ।
ਵੀ ਦੂਜੀ ਸਾਈਡ ਤੋਂ ਇਹ ਵਧੀਆ ਗੋਲਡਨ ਬਣ ਕੇ ਤਿਆਰ ਹੋ ਜਾਣ। ਤੇ ਵਧੀਆ ਇਹਨਾਂ ਨੂੰ ਗੋਲਡਨ ਬਣਾ ਕੇ ਆਪਾਂ ਤਿਆਰ ਕਰ ਲਾਂਗੇ। ਬਿਲਕੁਲ ਆਪਾਂ ਨੂੰ ਨਾ 2 ਕੁ ਮਿੰਟ ਲੱਗਣਗੇ ਇਹਨਾਂ ਨੂੰ ਫਰਾਈ ਕਰਨ ਦੇ ਲਈ। ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਣਗੀਆਂ ਇਹ, ਵਿੱਚੋਂ ਬਹੁਤ ਨਰਮ ਬਣਨਗੀਆਂ, ਚਟਪਟਾ ਇਹਨਾਂ ਦੇ ਵਿੱਚ ਫਲੇਵਰ ਆਊਗਾ ਜਿਹੜੀ ਆਪਾਂ ਹਰੀ ਚਟਨੀ ਤੇ ਟੋਮੈਟੋ ਕੈਚਅਪ ਤੇ ਜਿਹੜੇ ਮਸਾਲੇ ਐਡ ਕੀਤੇ ਉਹਦੇ ਨਾਲ, ਤੇ ਉੱਪਰੋਂ ਇਹ ਬਹੁਤ ਕ੍ਰਿਸਪੀ ਬਣਨਗੀਆਂ। ਤੇ ਇਸ ਤਰੀਕੇ ਨਾਲ ਜੀ ਸਾਰੀਆਂ ਜਿਹੜੀਆਂ ਇਹ ਟਿੱਕੀਆਂ ਆਪਣੀਆਂ ਦੇਖੋ ਬਿਲਕੁਲ ਕ੍ਰਿਸਪੀ ਬਣ ਕੇ ਤਿਆਰ ਹੋ ਗਈਆਂ ਨੇ। ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਤੁਸੀਂ ਦੇਖ ਸਕਦੇ ਹੋ। ਗਰਮਾ ਗਰਮ ਆਪਾਂ ਜਿਹੜੀਆਂ ਇਹ ਪਲੇਟ 'ਚ ਕੱਢ ਲੈਂਦੇ ਆ। ਸੇਮ ਇਸੇ ਤਰੀਕੇ ਨਾਲ ਦੂਜੀਆਂ ਵੀ ਫਰਾਈ ਕਰ ਲੈਂਦੇ ਆ। ਇਸ ਰੈਸਪੀ ਨੂੰ ਤੁਸੀਂ ਚਾਹ ਦੇ ਨਾਲ ਬਣਾ ਕੇ ਇੰਜੋਏ ਕਰ ਸਕਦੇ ਹੋ। ਸ਼ਾਮ ਨੂੰ ਭੁੱਖ ਲੱਗੀ, ਬਾਜ਼ਾਰ ਵਾਲਾ ਕੁਝ ਚਟਪਟਾ ਜਿਹਾ ਖਾਣ ਨੂੰ ਮਨ ਕਰੇ ਨਾ, ਤੁਸੀਂ ਇਹ ਰੈਸਪੀ ਬਣਾ ਸਕਦੇ ਹੋ ਸਿਰਫ ਆਲੂਆਂ ਤੋਂ, ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਬਹੁਤ ਟੇਸਟੀ ਰੈਸਪੀ ਬਣ ਕੇ ਤਿਆਰ ਹੋ ਜੂਗੀ। ਲਓ ਜੀ, ਹੁਣ ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਆ। ਤੁਸੀਂ ਨਾ ਇਹਨਾਂ ਨੂੰ ਦੇਸੀ ਘਿਓ 'ਚ ਵੀ ਫਰਾਈ ਕਰ ਸਕਦੇ ਹੋ, ਸਰ੍ਹੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ, ਜਾਂ ਫਿਰ ਡਾਲਡਾ ਘਿਓ 'ਚ, ਰਿਫਾਇੰਡ ਤੇਲ 'ਚ, ਕਿਸੇ ਵੀ ਤੇਲ ਜਾਂ ਘਿਓ 'ਚ ਬਣਾ ਸਕਦੇ ਹੋ, ਕੋਈ ਚੱਕਰ ਨਹੀਂ। ਤੇ ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਿਆ ਜੀ, ਗਰਮਾ ਗਰਮ ਇਹ ਵੀ ਤਿਆਰ ਹੈ। ਤੇ ਹੁਣ ਗਰਮਾ ਗਰਮ ਆਪਾਂ ਸਰਵ ਕਰ ਲੈਂਦੇ ਆ। ਬਹੁਤ ਹੀ ਵਧੀਆ ਇਹ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਨੇ। ਤੇ ਹੁਣ ਆਪਣੇ ਕੋਲੇ ਹੈਗੀਆਂ ਜੀ ਇੱਥੇ ਹਰੀਆਂ ਮਿਰਚਾਂ, ਤੇ ਹਰੀਆਂ ਮਿਰਚਾਂ ਨੂੰ ਥੋੜ੍ਹਾ ਜਿਹਾ ਆਪਾਂ ਫਰਾਈ ਕਰ ਲਾਂਗੇ। ਇਹ ਆਪਾਂ ਸਰਵ ਕਰਾਂਗੇ ਨਾਲ ਇਹਨਾਂ ਦੇ, ਬਹੁਤ ਟੇਸਟੀ ਲੱਗਣਗੀਆਂ। ਤੇ ਗਰਮਾ ਗਰਮ ਇਹ ਰੈਸਪੀ ਬਿਲਕੁਲ ਬਣ ਕੇ ਹੋ ਗਈ ਤਿਆਰ। ਤੇ ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਇਸ ਰੈਸਪੀ ਨੂੰ ਜ਼ਰੂਰ ਘਰੇ ਬਣਾਇਓ ਜੀ, ਬਹੁਤ ਟੇਸਟੀ ਬਣ ਕੇ ਤਿਆਰ ਹੋਊਗੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰੀਕੇ ਨਾਲ ਦੇਖੋ ਜੀ, ਇਹ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਆਵਾਜ਼ ਤੁਸੀਂ ਸੁਣ ਸਕਦੇ ਹੋ, ਬਹੁਤ ਟੇਸਟੀ ਲੱਗਦੇ ਆ ਇਹ। ਇਸ ਤਰੀਕੇ ਨਾਲ ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਣੀ ਆ। ਵਿੱਚੋਂ ਬਹੁਤ ਨਰਮ ਮਸਾਲੇਦਾਰ ਤੇ ਉੱਪਰੋਂ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਤੇ ਇਸ ਤਰੀਕੇ ਨਾਲ ਟੋਮੈਟੋ ਕੈਚਅਪ ਦੇ ਨਾਲ ਇਹ ਬਹੁਤ ਟੇਸਟੀ ਲੱਗਣਗੇ, ਜਾਂ ਫਿਰ ਹਰੀ ਚਟਨੀ ਦੇ ਨਾਲ ਤੁਸੀਂ ਸਰਵ ਕਰ ਸਕਦੇ ਹੋ।